ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਲਈ ਪਹੁੰਚੇ। ਜ਼ਿਕਰ ਕਰ ਦਈਏ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਦੇ ਆਦੇਸ਼ ਦਿੱਤੇ ਗਏ ਸਨ। ਇਸ ਮੌਕੇ ਸੁਖਬੀਰ ਬਾਦਲ ਦੇ ਨਾਲ ਮਹੇਸ਼ ਇੰਦਰ ਸਿੰਘ ਗਰੇਵਾਲ, ਬੰਟੀ ਰੋਮਾਣਾ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ ਵੀ ਪਹੁੰਚੇ ਸਨ। ਉਮੀਦ ਕੀਤੀ ਜਾ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਦਿੱਤੇ ਜਾਣ ਤੋਂ ਬਾਅਦ ਉਹ ਆਪਣਾ ਸਪਸ਼ਟੀਕਰਨ ਤੇ ਮਾਫੀਨਾਮਾ ਲੈ ਕੇ ਪਹੁੰਚ ਗਏ ਹਨ। ਦੱਸ ਦਈਏ ਕਿ ਕੱਲ੍ਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਣ ਲਈ ਆਪਣਾ ਜਵਾਬ ਦੇਣ ਲਈ ਕਿਹਾ ਸੀ, ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਸੁਖਬੀਰ ਬਾਦਲ ਨੂੰ ਬੀਤੇ ਦਿਨ ਸ਼ੁੱਕਰਵਾਰ ਨੂੰ ਧਾਰਮਿਕ ਸਜ਼ਾ ਦਿੱਤੀ ਗਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਸੁਖਬੀਰ ਬਾਦਲ ਤੇ ਆਪਣੀ ਸਰਕਾਰ ਦੌਰਾਨ ਡੇਰਾ ਸਿਰਸਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਸਮੇਤ ਸੈਣੀ ਨੂੰ ਡੀਜੀਪੀ ਨਿਯੁਕਤ ਕਰਨ ਤੋਂ ਇਲਾਵਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਕਾਰਵਾਈ ਨਾ ਕਰਨ ਦੇ ਦੋਸ਼ ਲੱਗੇ ਸਨ। ਫੈਸਲਾ ਸੁਣਾਉਂਦੇ ਹੋਏ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਅਕਾਲੀ ਦਲ ਦੇ ਮੁਖੀ ਅਤੇ ਉਪ ਮੁੱਖ ਮੰਤਰੀ ਹੁੰਦਿਆਂ ਸੁਖਬੀਰ ਬਾਦਲ ਨੇ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਨੂੰ ਨੁਕਸਾਨ ਪਹੁੰਚਿਆ। ਸੁਖਬੀਰ ਬਾਦਲ ਤੋਂ ਇਲਾਵਾ 2007 ਤੋਂ 2017 ਤੱਕ ਦੇ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਪਹੁੰਚੇ ਕਿਸਾਨਾਂ ਨੂੰ 200 ਦਿਨ ਪੂਰੇ ਹੋ ਗਏ ਹਨ। ਕਿਸਾਨ ਅੰਦੋਲਨ 2 ਦੇ 200 ਦਿਨ ਪੂਰੇ ਹੋਣ ਤੇ ਹਰਿਆਣਾ ਤੇ ਪੰਜਾਬ ਅਤੇ ਹੋਰ ਰਾਜਾਂ ਤੋਂ ਹਜ਼ਾਰਾਂ ਕਿਸਾਨ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਪਹੁੰਚੇ। ਇਸ ਦੌਰਾਨ ਪਹਿਲਵਾਨ ਵਿਨੇਸ਼ ਫੋਗਾਟ ਵੀ ਇੱਥੇ ਪਹੁੰਚੀ। ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਪਹਿਲਵਾਨ ਵਿਨੇਸ਼ ਫੋਗਾਟ ਦਾ ਸਨਮਾਨ ਕੀਤਾ ਗਿਆ। ਪੈਰਿਸ ਓਲੰਪਿਕ ਤੋਂ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਵਿਨੇਸ਼ ਫੋਗਾਟ ਨੂੰ ਲਗਾਤਾਰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਵਿਨੇਸ਼ ਫੋਗਾਟ ਨੇ ਕਿਹਾ ਕਿ ਤੁਹਾਨੂੰ ਇੱਥੇ ਬੈਠੇ ਹੋਏ 200 ਦਿਨ ਪੂਰੇ ਹੋ ਗਏ, ਪਰ ਜੋਸ਼ ਪਹਿਲੇ ਦਿਨ ਵਾਂਗ ਹੈ। ਤੁਹਾਡੀ ਧੀ ਤੁਹਾਡੇ ਨਾਲ ਖੜ੍ਹੀ ਹੈ। ਵਿਨੇਸ਼ ਨੇ ਕਿਹਾ ਕਿ ਮੈਂ ਸਰਕਾਰ ਨੂੰ ਦੱਸਦੀ ਹਾਂ ਕਿ ਹਰ ਵਾਰ ਦੇਸ਼ ਦੇ ਲੋਕ ਆਪਣੇ ਹੱਕਾਂ ਲਈ ਆਵਾਜ਼ ਉਠਾਉਂਦੇ ਹਨ। ਇਹ ਸਿਆਸੀ ਨਹੀਂ ਹੈ, ਇਸ ਨੂੰ ਕਿਸੇ ਵੀ ਧਰਮ ਨਾਲ ਨਹੀਂ ਜੋੜਨਾ ਚਾਹੀਦਾ। ਕਾਨੂੰਨ ਸੰਬੰਧੀ ਮਾਫੀ ਮੰਗੀ ਹੈ ਤਾਂ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ। ਪੰਜਾਬ ਵਿੱਚ ਮੌਸਮ ਖੁਸ਼ਕ ਹੁੰਦਾ ਨਜ਼ਰ ਆ ਰਿਹਾ ਹੈ। ਪਿਛਲੇ ਦਿਨ ਵੀ ਮੌਸਮ ਖੁਸ਼ਕ ਰਿਹਾ। ਇਸ ਕਾਰਨ ਪੰਜਾਬ ਦੇ ਔਸਤ ਤਾਪਮਾਨ ਵਿੱਚ 5.6 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ। ਅਗਸਤ ਮਹੀਨੇ ਵਿੱਚ ਕੁੱਲ 8% ਜ਼ਿਆਦਾ ਬਾਰਿਸ਼ ਦਰਜ ਕੀਤੀ ਗਈ। ਜੇਕਰ ਮੀਂਹ ਦੀ ਗੱਲ ਕਰੀਏ ਤਾਂ ਸੀਜ਼ਨ ਵੀ ਹਜੇ 24% ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਦਾ ਅਸਰ ਅਗਲੇ ਬਿਜਲੀ ਉਤਪਾਦਨ ਤੇ ਸਿੰਚਾਈ ਤੇ ਪੈ ਸਕਦਾ ਹੈ। ਮੌਸਮ ਵਿਭਾਗ ਮੁਤਾਬਕ ਪੰਜਾਬ ਵਿੱਚ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਮੀਂਹ ਪੈਣ ਦੀ ਸੰਭਾਵਨਾ ਵੀ ਘੱਟ ਹੈ। ਉੱਥੇ ਹੀ ਪੰਜਾਬ ਵਿੱਚ 2 ਸਤੰਬਰ ਤੋਂ ਮਾਨਸੂਨ ਦੇ ਸਰਗਰਮ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਜਿਨ੍ਹਾਂ ਜ਼ਿਲ੍ਹਿਆਂ ਵਿੱਚ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ ਤੇ ਰੂਪਨਗਰ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਹੋਰ ਜ਼ਿਲ੍ਹਿਆਂ ਲਈ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਚੰਡੀਗੜ੍ਹ ਸਮੇਤ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਚੰਗੀ ਬਾਰਿਸ਼ ਹੋਣ ਦਾ ਅਨੁਮਾਨ ਹੈ। 3 ਸਤੰਬਰ ਤੱਕ ਇਹ ਸੰਭਾਵਨਾਵਾਂ ਕਾਇਮ ਰਹਿਣਗੀਆਂ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸ਼ਨੀਵਾਰ ਨੂੰ ਅੰਮ੍ਰਿਤਸਰ ਪਹੁੰਚੇ। ਇਹ ਉਹਨਾਂ ਦੀ ਪਹਿਲੀ ਅੰਮ੍ਰਿਤਸਰ ਫੇਰੀ ਸੀ।
ਇੱਥੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਸਨ। ਰਾਜਪਾਲ ਕਟਾਰੀਆ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ ਸੀਐਮ ਭਗਵੰਤ ਮਾਨ ਨੇ ਸਪਸ਼ਟ ਕਿਹਾ ਕਿ ਉਹ ਕਿਸੇ ਵੀ ਸਿਆਸੀ ਮੁੱਦੇ ਤੇ ਜਵਾਬ ਨਹੀਂ ਦੇਣਾ ਚਾਹੁੰਦੇ। ਜ਼ਿਕਰਯੋਗ ਕਿ ਰਾਜਪਾਲ ਕਟਾਰੀਆ ਵੱਲੋਂ ਬੁਲਾਇਆ ਗਿਆ ਪੰਜਾਬ ਵਿਧਾਨ ਸਭਾ ਦਾ ਮਾਨਸੂਨ ਸੈਸ਼ਨ ਸੋਮਵਾਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਰਾਜਪਾਲ ਕਟਾਰੀਆ ਵੱਲੋਂ ਬੁਲਾਇਆ ਗਿਆ ਇਹ ਪਹਿਲਾ ਮਾਨਸੂਨ ਸੈਸ਼ਨ ਹੈ। ਇਸ ਦੌਰਾਨ ਰਾਜਪਾਲ ਨੇ ਕਿਹਾ ਕਿ ਉਹ ਪੰਜਾਬ ਦੇ ਰਾਜਪਾਲ ਵਜੋਂ ਅਜਿਹੀ ਧਰਤੀ ਉੱਤੇ ਆਏ ਹਨ ਜਿੱਥੇ ਗੁਰੂਆਂ ਦੀ ਕੁਰਬਾਨੀ ਸਦਕਾ ਭਾਰਤ ਦਾ ਇਹ ਸੱਭਿਆਚਾਰ ਅੱਜ ਤੱਕ ਸੁਰੱਖਿਅਤ ਹੈ। ਉਹਨਾਂ ਕਿਹਾ ਕਿ ਵਾਹਿਗੁਰੂ ਮਿਹਰ ਕਰੇ, ਉਹ ਪੰਜਾਬ ਅਤੇ ਚੰਡੀਗੜ੍ਹ ਦੇ ਵਿਕਾਸ ਲਈ ਕੰਮ ਕਰ ਸਕਣ, ਦੇਸ਼ ਅਤੇ ਪੰਜਾਬ ਵਿੱਚ ਸ਼ਾਂਤੀ ਬਣੀ ਰਹੇ।
ਅੱਜ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਨੇ, ਅੱਜ ਅਰਦਾਸ ਕਰਨ ਆਏ ਨੇ ਪੰਜਾਬ ਦੇ ਭਲੇ ਦੀ, ਦੇਸ਼ ਦੇ ਭਲੇ ਦੀ, ਸ਼ਾਂਤੀ ਦੀ। ਸੋ ਸਵਾਗਤ ਵੀ ਉਹਨਾਂ ਦਾ ਪੰਜਾਬ 'ਚ ਨਵੇਂ ਗਵਰਨਰ ਬਣਨ ਤੇ ਨਾਲ ਨਾਲ ਪਰਮਾਤਮਾ ਸਮੱਤ ਤੇ ਬਲ ਬਖਸ਼ੇ ਕਿ ਅਸੀਂ ਪੰਜਾਬ ਦੇ ਜੋ ਜੋ ਵੀ ਸਾਡੇ ਅਧਿਕਾਰ ਖੇਤਰ ਨੇ, ਅਸੀਂ ਆਪਣੇ ਅਧਿਕਾਰ ਖੇਤਰਾਂ ਦੇ ਅਧੀਨ ਪੰਜਾਬ ਦੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਸੇਵਾ ਕਰਦੇ ਰਹੀਏ। ਕੋਈ ਅੱਜ ਰਾਜਨੀਤਿਕ ਕੁਐਸਚਨ ਦਾ ਮੈਂ ਕੋਈ ਜਵਾਬ ਨਹੀਂ ਦਊਂਗਾ, ਤੁਸੀਂ ਪੁੱਛੋਗੇ ਨਾ ਗਵਰਨਰ ਸਾਹਿਬ ਅੱਗੇ ਜੋ ਵੀ ਉਹਨਾਂ ਦੀ ਫੀਲਿੰਗ ਹੈ ਇੱਥੇ ਆ ਕੇ ਪਰਿਵਾਰ ਸਮੇਤ ਹੋ।
कहा कि मैं पंजाब का राज्यपाल बनकर के यहाँ अभी आया हूँ। मैं सोचता हूँ ये एक ऐसी ज़मीन है जिसके कारण से, गुरुओं के बलिदान के कारण से ये देश और संस्कृति आज तक अपने पास सुरक्षित है। और मैं सोचता हूँ इस गोल्डन टेम्पल में माथा टिकाने के लिए देश का जन जन ये प्रयास करता है कि मेरे को भी ये मौका मिले कि मैं भी यहाँ माथा टिकाकर ये आशीर्वाद लूँ कि मैं ईमानदारी से काम करूँ, जनता का सेवक बनकर काम करूँ, पंजाब के विकास के लिए, चंडीगढ़ के विकास के लिए जो कुछ भी मेरे को प्रभु ने अब तक सिखाया है उसको मैं ठीक प्रकार से ज़मीन पर उतार सकूं। तो मैं सोचता हूं यह जो शक्ति है, जहां से माथा टेक करके मैं ये आशीर्वाद लेकर जा रहा हूं कि मैं मेरे काम में सफल हूं, अमन चैन और शांति बनी रहे, भाईचारा बना रहे और देश तरक्की के रास्ते पर आगे बढ़े, उसमें हम लोगों का भी सहयोग हो। इसी के लिए मैं यहाँ माथा टेक करके आशीर्वाद देने के लिए आया हूँ। आप सबको भी इस अवसर पर मेरी ओर से।
ਅੱਜ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਨੇ, ਅੱਜ ਅਰਦਾਸ ਕਰਨ ਆਏ ਨੇ ਪੰਜਾਬ ਦੇ ਭਲੇ ਦੀ, ਦੇਸ਼ ਦੇ ਭਲੇ ਦੀ, ਸ਼ਾਂਤੀ ਦੀ। ਸੋ ਸਵਾਗਤ ਵੀ ਉਹਨਾਂ ਦਾ ਪੰਜਾਬ 'ਚ ਨਵੇਂ ਗਵਰਨਰ ਬਣਨ ਤੇ ਨਾਲ ਨਾਲ ਪਰਮਾਤਮਾ ਸਮੱਤ ਤੇ ਬਲ ਬਖਸ਼ੇ ਕਿ ਅਸੀਂ ਪੰਜਾਬ ਦੇ ਜੋ ਜੋ ਵੀ ਸਾਡੇ ਅਧਿਕਾਰ ਖੇਤਰ ਨੇ, ਅਸੀਂ ਆਪਣੇ ਅਧਿਕਾਰ ਖੇਤਰਾਂ ਦੇ ਅਧੀਨ ਪੰਜਾਬ ਦੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਸੇਵਾ ਕਰਦੇ ਰਹੀਏ। ਕੋਈ ਅੱਜ ਰਾਜਨੀਤਿਕ ਕੁਐਸਚਨ ਦਾ ਮੈਂ ਕੋਈ ਜਵਾਬ ਨਹੀਂ ਦਊਂਗਾ, ਤੁਸੀਂ ਪੁੱਛੋਗੇ ਨਾ ਗਵਰਨਰ ਸਾਹਿਬ ਅੱਗੇ ਜੋ ਵੀ ਉਹਨਾਂ ਦੀ ਫੀਲਿੰਗ ਹੈ ਇੱਥੇ ਆ ਕੇ ਪਰਿਵਾਰ ਸਮੇਤ ਹੋ।
कहा कि मैं पंजाब का राज्यपाल बनकर के यहाँ अभी आया हूँ। मैं सोचता हूँ ये एक ऐसी ज़मीन है जिसके कारण से, गुरुओं के बलिदान के कारण से ये देश और संस्कृति आज तक अपने पास सुरक्षित है। और मैं सोचता हूँ इस गोल्डन टेम्पल में माथा टिकाने के लिए देश का जन जन ये प्रयास करता है कि मेरे को भी ये मौका मिले कि मैं भी यहाँ माथा टिकाकर ये आशीर्वाद लूँ कि मैं ईमानदारी से काम करूँ, जनता का सेवक बनकर काम करूँ, पंजाब के विकास के लिए, चंडीगढ़ के विकास के लिए जो कुछ भी मेरे को प्रभु ने अब तक सिखाया है उसको मैं ठीक प्रकार से ज़मीन पर उतार सकूं। तो मैं सोचता हूं यह जो शक्ति है, जहां से माथा टेक करके मैं ये आशीर्वाद लेकर जा रहा हूं कि मैं मेरे काम में सफल हूं, अमन चैन और शांति बनी रहे, भाईचारा बना रहे और देश तरक्की के रास्ते पर आगे बढ़े, उसमें हम लोगों का भी सहयोग हो। इसी के लिए मैं यहाँ माथा टेक करके आशीर्वाद देने के लिए आया हूँ। आप सबको भी इस अवसर पर मेरी ओर से।
ਸੋ ਅੱਜ ਤੀਆਂ ਦੇ ਮੌਕੇ ਸਾਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ, ਮਿਲਣ ਗਿਲਣ ਦਾ ਮੌਕਾ ਮਿਲਿਆ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਦੀ ਸੋਚ ਹੈ ਕਿ ਧੀਆਂ ਲਈ ਵੀ, ਕੁੜੀਆਂ ਲਈ ਵੀ ਕੋਈ ਨਾ ਕੋਈ ਫੰਕਸ਼ਨ ਹੋਣੇ ਚਾਹੀਦੇ ਨੇ। ਹਮੇਸ਼ਾ ਆਪਾਂ ਦੇਖਦੇ ਹਾਂ ਕਿ ਬੰਦਿਆਂ ਲਈ ਕੋਈ ਨਾ ਕੋਈ ਫੰਕਸ਼ਨ ਹੁੰਦੇ ਨੇ, ਕੋਈ ਰੈਲੀਆਂ ਤੇ ਚੱਲ ਜਾਂਦਾ, ਕੋਈ ਹੋਰ ਕਬੱਡੀ ਕੱਪ ਹੋਈ ਜਾਂਦੇ ਨੇ, ਪਰ ਲੇਡੀਜ਼ ਹਮੇਸ਼ਾ ਪਿਛੜੀਆਂ ਰਹਿ ਜਾਂਦੀਆਂ ਸੀਗੀਆਂ। ਸਾਡੇ ਲਈ ਕੋਈ ਫੰਕਸ਼ਨ ਕਿਸੇ ਨੇ ਸੋਚਿਆ ਹੀ ਨਹੀਂ ਸੀ ਵੀ ਕਰਾਉਣਾ ਚਾਹੀਦਾ। ਮੈਨੂੰ ਕੋਈ ਮਿਲੀ ਲੇਡੀ, ਉਹ ਕਹਿੰਦੀ ਮੈਂ USA ਰਹਿੰਦੀ ਹਾਂ, ਮੈਂ ਤੀਆਂ ਦੇ ਪ੍ਰੋਗਰਾਮ ਪਹਿਲੀ ਵਾਰ ਦੇਖ ਰਹੀ ਹਾਂ ਕਿ ਪੰਜਾਬ 'ਚ ਇੰਨੇ ਵੱਡੇ ਪੱਧਰ ਤੇ ਤੀਆਂ ਦੇ ਪ੍ਰੋਗਰਾਮ ਹੋ ਰਹੇ ਨੇ। ਇਹ ਸਾਰੀ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਧੀਆਂ ਦੀ ਵੀ ਓਨੀ ਹੀ ਇੰਪੋਰਟੈਂਸ ਹੈ ਜਿੰਨੀ ਕਿ ਇੱਕ ਬੰਦੇ ਦੀ, ਇੱਕ ਪੁੱਤ ਦੀ ਹੈ। ਸਾਨੂੰ ਜ਼ਿਆਦਾ ਕੁਝ ਸਮਾਜ ਤੋਂ ਚਾਹੀਦਾ ਨਹੀਂ ਹੁੰਦਾ। ਅਸੀਂ ਵੀ ਕੰਮਕਾਰ ਕਰਦੀਆਂ ਪਰਿਵਾਰਾਂ 'ਚ ਜਾਂ ਆਪਣੇ ਜੌਬ ਕਰਦੀਆਂ ਲੇਡੀਜ਼ ਇੰਨੀਆਂ ਬਿਜ਼ੀ ਹੋ ਜਾਂਦੀਆਂ, ਸਾਨੂੰ ਮਿਲਣ ਗਿਲਣ ਦਾ ਮੌਕਾ ਹੀ ਨਹੀਂ ਲੱਗਦਾ। ਪੇਕੇ ਜਾਣ ਦੀ ਗੱਲ ਮੈਨੂੰ ਆਪ ਦੱਸਦਿਆਂ ਹੈਰਾਨੀ ਆਉਂਦੀ ਹੈ ਤੇ ਤੁਸੀਂ ਵੀ ਇੱਦਾਂ ਦਾ ਹੀ ਸੋਚ ਰੱਖਦੇ ਹੋਵੋਗੇ ਕਿ ਪੇਕੇ ਜਾਣ ਦਾ ਸਾਨੂੰ ਟਾਈਮ ਹੀ ਨਹੀਂ ਲੱਗਦਾ। ਕੋਈ ਇੱਕ ਦਿਨ ਦੋ ਦਿਨ ਮਸਾਂ ਨਿਕਲਦੇ ਆ ਕਿ ਆਪਾਂ ਪੇਕੇ ਚੱਲ ਜਾਈਏ, ਪਹਿਲਾਂ ਹੀ ਘਰੋਂ ਫੋਨ ਆਉਣ ਲੱਗ ਜਾਂਦੇ ਆ ਵੀ ਵਾਪਸ ਕਦ ਆਉਂਗੇ। ਇੱਦਾਂ ਹੀ ਹੁੰਦਾ ਸਾਰਿਆਂ ਨਾਲ। ਸੋ ਘਰਾਂ 'ਚ ਹੀ ਆਪਾਂ ਉਲਝ ਕੇ ਰਹਿ ਜਾਂਦੇ ਹਾਂ। ਆਪਾਂ ਨੂੰ ਵੀ ਇੱਕ ਮੌਕੇ ਦੀ ਇੱਕ ਦਿਲ ਕਰਦਾ ਕਿ ਕੋਈ ਮੇਲਾ ਲੱਗੇ, ਆਪਾਂ ਵੀ ਨੱਚ ਟੱਪ ਲਈਏ, ਰੌਣਕ ਮੇਲਾ ਦੇਖ ਲਈਏ, ਕਿਉਂਕਿ ਇਹ ਜਿਹੜੇ ਮੇਲੇ ਨੇ ਪੋਜ਼ੀਟਿਵਿਟੀ ਦਿੰਦੇ ਨੇ, ਇੱਕ ਉਤਸ਼ਾਹ ਪੈਦਾ ਕਰਦੇ ਨੇ। ਬੰਦੇ ਦੇ ਘਰ 'ਚ ਜੋ ਮਰਜ਼ੀ ਹਾਲਾਤ ਹੋਣ, ਮੈਨੂੰ ਲੱਗਦਾ ਮੇਲੇ 'ਚ ਆ ਕੇ ਸਾਰੀਆਂ ਲੇਡੀਜ਼ ਭੁੱਲ ਜਾਂਦੀਆਂ ਨੇ ਵੀ ਕੋਈ ਦਿੱਕਤ ਪਰੇਸ਼ਾਨੀ ਵੀ ਹੈਗੀ ਆ। ਚਾਅ ਹੀ ਇੰਨਾ ਚੜ੍ਹ ਜਾਂਦਾ ਸਾਨੂੰ। ਉੱਤੋਂ ਸਾਨੂੰ ਸੱਜਣ ਸਵਰਨ ਦਾ ਸ਼ੌਂਕ ਹੁੰਦਾ ਹੈ। ਹਰੇਕ ਲੇਡੀ ਨੂੰ ਆਹ ਹੁੰਦਾ ਕਿ ਮੈਂ ਵਧੀਆ ਸੂਟ ਪਾ ਕੇ, ਵਧੀਆ ਕੋਈ ਗਹਿਣਾ ਗੱਟਾ ਪਾ ਕੇ ਮੇਲਾ ਦੇਖ ਕੇ ਆਵਾਂ।
ਸੋ ਮਾਨ ਸਾਹਿਬ ਦੀ ਸੋਚ ਹੈ ਕਿ ਹਰ ਲੇਡੀ ਨੂੰ ਮੌਕਾ ਮਿਲਣਾ ਚਾਹੀਦਾ ਹੈ, ਹਰ ਬੱਚੇ ਨੂੰ ਮੌਕਾ ਮਿਲਣਾ ਚਾਹੀਦਾ ਹੈ। ਤੁਸੀਂ ਅੱਜ ਆਪ ਦੇਖਿਆ ਹੋਊਗਾ ਵੀ ਸਟੇਜ ਤੇ ਇੰਨੇ ਛੋਟੇ ਛੋਟੇ ਬੱਚੇ ਪਰਫਾਰਮ ਕਰਦੇ ਆ, ਇੱਦਾਂ ਲੱਗਦਾ ਵੀ ਪਤਾ ਨਹੀਂ ਇਹਨਾਂ ਨੂੰ ਕੌਣ ਸਿਖਾਉਂਦਾ ਹੈ, ਕੌਣ ਇਹਨਾਂ ਦਾ ਕੋਚ ਹੈ। ਇੰਨੀ ਵਧੀਆ ਗਿੱਧੇ ਦੀ ਪ੍ਰੈਕਟਿਸ, ਫੈਸ਼ਨ ਸ਼ੋਅ ਹੋਇਆ, ਉਹ ਵੀ ਇੰਨਾ ਵਧੀਆ ਸੀਗਾ। ਅੱਜ ਤੇ ਮੈਂ ਮਾਂ ਪਿਓ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਆਪਣੇ ਬੱਚਿਆਂ ਨੂੰ, ਸਪੈਸ਼ਲੀ ਆਪਣੀ ਧੀਆਂ ਨੂੰ ਮੌਕਾ ਦਿੰਦੇ ਨੇ ਕਿ ਘਰੋਂ ਬਾਹਰ ਨਿਕਲਣ ਤੇ ਆਪਦਾ ਮਨਪਸੰਦ ਕੋਈ ਗਿੱਧਾ ਕਰਦਾ, ਕੋਈ ਭੰਗੜਾ ਕਰਦਾ, ਕੋਈ ਹੋਰ ਸਪੋਰਟਸ 'ਚ ਐਕਟੀਵਿਟੀ 'ਚ ਪਾਰਟੀਸਪੇਟ ਕਰਦਾ, ਕਿ ਉਹ ਐਕਟੀਵਿਟੀ 'ਚ ਪਾਰਟੀਸਪੇਟ ਕਰਨ। ਪਹਿਲੇ ਜ਼ਮਾਨੇ 'ਚ ਹੁੰਦਾ ਸੀ ਵੀ ਕੁੜੀਆਂ ਨੂੰ ਮੌਕਾ ਹੀ ਨਹੀਂ ਸੀ ਦਿੱਤਾ ਜਾਂਦਾ। ਸਾਡੇ 'ਚ ਕਲਾ ਬਹੁਤ ਹੈ, ਸਾਡੇ 'ਚ ਟੈਲੈਂਟ ਬਹੁਤ ਸੀਗਾ, ਪਰ ਕਿਸੇ ਨੇ ਸਾਨੂੰ ਪੁੱਛਿਆ ਹੀ ਨਹੀਂ ਕਦੇ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ। ਜ਼ਿਆਦਾ ਤੋਂ ਜ਼ਿਆਦਾ ਇਹ ਕਹਿ ਦਿੰਦੇ ਸੀ ਵੀ ਪੜ੍ਹ ਲਿਖ ਕੇ ਆਪਦਾ ਵਿਆਹ ਕਰਾਓ, ਆਪਦੇ ਘਰੇ ਜਾਓ, ਆਪਦੇ ਘਰੇ ਜਾ ਕੇ ਜੋ ਮਰਜ਼ੀ ਕਰਿਓ, ਪਹਿਲਾਂ ਅਸੀਂ ਨਹੀਂ ਕਰਨ ਦੇਣਾ। ਪਰ ਅੱਜ ਦਾ ਦੌਰ ਬਦਲ ਚੁੱਕਿਆ, ਮਾਂ ਪਿਓ ਦੀ ਸੋਚ ਬਦਲ ਚੁੱਕੀ ਹੈ। ਓਨਾ ਹੀ ਮੌਕਾ ਅੱਜ ਪੁੱਤ ਨੂੰ ਮਿਲਦਾ, ਓਨਾ ਹੀ ਧੀ ਨੂੰ ਮਿਲਦਾ ਆਪਦਾ ਟੈਲੈਂਟ ਸ਼ੋਅ ਕਰਨ ਦਾ। ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ, ਉਹ ਪੜ੍ਹ ਲਿਖ ਰਿਹਾ ਹੈ, ਸਰਕਾਰ ਉਪਰਾਲੇ ਕਰ ਰਹੀ ਹੈ, ਵਧੀਆ ਸਕੂਲ, ਵਧੀਆ ਐਜੂਕੇਸ਼ਨ ਹਰ ਬੱਚੇ ਨੂੰ ਮਿਲੇ। ਜੇ ਕੋਈ ਬੱਚਾ ਖੇਡਣਾ ਚਾਹੁੰਦਾ ਹੈ, ਤੁਸੀਂ ਦੇਖਿਆ ਹੋਊਗਾ ਸਾਰਿਆਂ ਨੇ ਵੀ ਖੇਡਾਂ ਵਤਨ ਪੰਜਾਬ ਦੀਆਂ ਵਰਗੇ ਵਧੀਆ ਪ੍ਰੋਗਰਾਮ ਕਰਾਏ ਜਾ ਰਹੇ ਨੇ, ਜਿਹਦੇ 'ਚ ਕੁੜੀਆਂ ਦੀ ਜ਼ਿਆਦਾ ਪਾਰਟੀਸਪੇਸ਼ਨ ਹੈ ਮੁੰਡਿਆਂ ਨਾਲੋਂ ਵੀ। ਸੋ ਇਹੋ ਜਿਹੇ ਮੌਕੇ ਬੱਚਿਆਂ ਨੂੰ ਮਿਲ ਰਹੇ ਨੇ ਜੋ ਸਾਡੇ ਟਾਈਮ 'ਚ ਸੀਗੇ ਨਹੀਂ। ਸਾਨੂੰ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਸੀਗਾ ਵੀ ਤੁਸੀਂ ਕਰਨਾ ਕੀ ਚਾਹੁੰਦੀਆਂ ਹੋ। ਇੱਕੋ ਹੀ ਟੀਚਾ ਦਿਖਦਾ ਸੀ ਵੀ ਪੜ੍ਹ ਲਿਖ ਲਓ, ਹੋਰ ਕੁਛ ਨਹੀਂ ਸੀਗਾ। ਸ਼ਾਇਦ ਬੱਚਾ ਕੁਛ ਹੋਰ ਕਰਨਾ ਚਾਹੁੰਦਾ ਹੋਵੇ। ਪਰ ਅੱਜ ਦੇ ਮੈਂ ਮਾਂ ਪਿਓ ਦਾ ਵੀ ਮੈਂ ਧੰਨਵਾਦ ਕਰਦੀ ਹਾਂ, ਸਾਰੇ ਪੇਰੈਂਟਸ ਦਾ, ਤੇ ਇਹਨੂੰ ਇੱਦਾਂ ਹੀ ਜਾਰੀ ਰੱਖਿਓ, ਆਪਦੇ ਬੱਚਿਆਂ ਨੂੰ, ਆਪਦੀਆਂ ਧੀਆਂ ਨੂੰ ਪੁੱਤਾਂ ਦੇ ਬਰਾਬਰ ਰੱਖਿਓ। ਧੀਆਂ ਤੁਹਾਡਾ ਮਾਣ ਪੁੱਤਾਂ ਨਾਲੋਂ ਜ਼ਿਆਦਾ ਵਧਾਉਣਗੀਆਂ। ਤੁਸੀਂ ਅੱਜ ਦਾ ਦੌਰ ਦੇਖ ਲਓ, ਤੁਸੀਂ ਆਪਦੇ ਪੰਜਾਬ ਦੀ ਦੇਖ ਲਓ ਕਿ ਕਿੱਥੇ DC ਲੱਗੀਆਂ ਹੋਈਆਂ ਨੇ ਕੁੜੀਆਂ, ਕਿਤੇ SSP ਕੁੜੀਆਂ ਲੱਗੀਆਂ ਹੋਈਆਂ ਨੇ, ਕਿਤੇ SP ਲੱਗੀਆਂ ਹੋਈਆਂ ਨੇ। ਸਭ ਤੋਂ ਜ਼ਿਆਦਾ ਪਾਰਟੀਸਪੇਸ਼ਨ, ਸਭ ਤੋਂ ਜ਼ਿਆਦਾ ਅਹੁਦੇ, ਸਭ ਤੋਂ ਜ਼ਿਆਦਾ ਮਹਿਕਮੇ ਕੁੜੀਆਂ ਕੋਲ ਨੇ। ਸਰਕਾਰੀ ਨੌਕਰੀਆਂ ਦੀ ਗੱਲ ਕਰ ਲਈਏ, ਸਭ ਤੋਂ ਪਹਿਲੇ ਨੰਬਰ 'ਤੇ ਕੁੜੀਆਂ ਆਉਂਦੀਆਂ ਨੇ। ਅਤੇ ਕੁੜੀਆਂ ਤੁਸੀਂ ਦੇਖਿਆ ਵੀ ਹੋਊਗਾ, ਜੌੜੀਆਂ ਕੁੜੀਆਂ ਨੇ ਵੀ ਮਾਂ ਪਿਓ ਦਾ ਮਾਣ ਵਧਾਇਆ ਅਤੇ ਜੱਜ ਲੱਗੀਆਂ ਸੀਗੀਆਂ ਪੰਜਾਬ ਦੀਆਂ ਧੀਆਂ ਨੇ। ਸੋ ਧੀਆਂ 'ਚ ਕੋਈ ਟੈਲੈਂਟ ਦੀ ਕਮੀ ਨਹੀਂ, ਮੌਕਾ ਦੇਣਾ ਚਾਹੀਦਾ, ਆਪਾਂ ਸਭ ਨੂੰ ਦੇਣਾ ਚਾਹੀਦਾ। ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਆਪਾਂ ਵੀ ਮਿਲੀਏ ਗਿਲੀਏ, ਇਹੋ ਜਿਹੇ ਮੇਲੇ, ਇਹੋ ਜਿਹੀਆਂ ਤੀਆਂ ਲੱਗਦੀਆਂ ਰਹਿਣ, ਅਸੀਂ ਵੀ ਮਿਲਦੇ ਗਿਲਦੇ ਰਹੀਏ, ਦੁੱਖ ਸੁੱਖ ਸਾਂਝੇ ਕਰਦੇ ਰਹੀਏ ਤੁਹਾਡੇ ਨਾਲ।
ਸੋ ਅੱਜ ਦਾ ਜਿਹੜਾ ਦੌਰ ਹੈ, ਧੀਆਂ ਦਾ ਦੌਰ ਹੈ। ਕੁੜੀਆਂ, ਮੈਨੂੰ ਕਈ ਵਾਰ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਮਾਂ ਪਿਓ ਆਪ ਆ ਕੇ ਕਹਿ ਦਿੰਦੇ ਨੇ ਵੀ ਸਾਡੀ ਕੁੜੀ ਫਸਟ ਆਈ ਹੈ ਜੀ ਕਲਾਸ 'ਚੋਂ, ਇਹਨੇ ਟੌਪ ਕਰਿਆ ਜੀ। ਜੇ ਬੇਟੇ ਬਾਰੇ ਪੁੱਛ ਲਓ, ਉਹਦੀ ਗੱਲ ਛੱਡ ਦਿਓ ਜੀ, ਉਹ ਨਹੀਂ ਪੜ੍ਹਦਾ, ਉਹ ਘੱਟ ਪੜ੍ਹਦਾ ਜੀ, ਇੱਦਾਂ ਹੀ ਸੁਣੀਦਾ ਆਪਾਂ। ਪਰ ਕੁੜੀਆਂ, ਮੈਨੂੰ ਲੱਗਦਾ ਉਹ ਜੇ ਪੇਰੈਂਟਸ ਮੌਕਾ ਦਿੰਦੇ ਨੇ ਤੇ ਉਹ ਸੋਚਦੀਆਂ ਨੇ ਮੈਂ ਕਿਵੇਂ ਆਪਦੇ ਮਾਂ ਪਿਓ ਦਾ ਨਾਮ ਉੱਚਾ ਕਰਾਂ, ਸੁੱਚਾ ਕਰਾਂ, ਕਿਉਂ ਨਾ ਜਿਹੜਾ ਮੈਨੂੰ ਮੌਕਾ ਮਿਲਿਆ ਮੈਂ ਉਹਦਾ ਪੂਰਾ ਲਾਹਾ ਲਾਂ ਤੇ ਮੈਂ ਕੁਛ ਨਾ ਕੁਛ ਬਣ ਕੇ ਦਿਖਾਵਾਂ ਦੁਨੀਆ ਨੂੰ। ਮੇਰੀ ਤੁਹਾਡੇ ਸਾਰਿਆਂ ਦੇ ਅੱਗੇ ਅਪੀਲ ਹੈ, ਗੁਜ਼ਾਰਿਸ਼ ਹੈ ਕਿ ਆਪਦੇ ਬੱਚਿਆਂ ਨੂੰ ਇੱਕ ਸਮਾਨ ਸਮਝਿਆ ਕਰੋ, ਕਿਉਂਕਿ ਬੱਚੇ ਨੇ ਨਾ ਕੋਈ ਬੱਚੇ ਨੂੰ ਪਤਾ ਹੁੰਦਾ ਵੀ ਉਹ ਧੀ ਹੈ, ਉਹ ਪੁੱਤ ਹੈ, ਉਹ ਤਾਂ ਬੱਚਾ ਹੈ, ਰੱਬ ਦਾ ਰੂਪ ਹੈ। ਉਹਨੂੰ ਮੌਕਾ ਦਿਓ, ਉਹਨੂੰ ਵਧਣ ਦਿਓ, ਫੁੱਲਣ ਦਿਓ, ਜੋ ਕਰਨਾ ਚਾਹੁੰਦਾ ਹੈ, ਜਿਹੜੇ ਰਾਹੇ ਪੈਣਾ ਚਾਹੁੰਦਾ ਉਹਨੂੰ ਛੁੱਟੀਆਂ ਦਿਓ, ਖੁੱਲ੍ਹੀਆਂ ਛੁੱਟੀਆਂ ਦਿਓ।